ਓਏ ਆ ਨਵਾਂ ਜਿਹਾ ਮੁੰਡਾ ਟੱਕਰ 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 ਸਿਰੇ ਦੀ ਏ।
ਕੌਣ ਗੋਗਿਆ? ਗੋਗੇ ਨੇ ਵੀ ਰੱਖ ਲੈਣੇ ਵਾਲ, ਬਾਬਿਆਂ ਤੋਂ ਪਵਾ ਲੈਣਾ ਸਰੋਪਾ, ਜੂੜਾ ਰਖਾ ਲੈਣਾ ਗੋਗੇ ਦਾ ਵੀ। ਜੂੜਾ ਪਰ ਹੋਣਾ ਪਿਛਲੇ ਗਿੱਚੀ ਜਿਹਾ ਜਾ ਕੇ।
ਪਰੇ ਹੋ ਜਾਓ, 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 ਪਰੇ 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 ਹੋਏ। ਮੇਰਾ ਰੱਬਾ, ਮੇਰਾ ਰੱਬਾ, ਮੇਰਾ ਰੱਬਾ, ਆ ਡਰਦੀ ਮੈਂ ਰੱਬ ਰੱਬ ਕਰਦੀ।
ਇੰਡੀਆ ਨਾਲ ਗਿਆ ਨਾ ਕੈਨੇਡਾ, ਅਸੀਂ ਸ਼ਾਪਿੰਗ ਸ਼ੋਪਿੰਗ ਉੱਥੇ ਵਾਧੂ ਕਰ ਲਈ ਰਾਜੇ।
ਹਾਂਜੀ।
ਸ਼ਾਪਿੰਗ ਬੜੀ ਕਰ ਲਈ ਤੇ ਜਦੋਂ ਰਹਿ ਗਏ ਨਾ ਦਸ ਕੁ ਦਿਨ ਆਉਣ ਚ, ਟਿਕਟ ਟੁਕਟ ਹੋ ਗਈ ਤੇ ਸੁੱਤੇ ਹੋਣਾ ਰਾਤ ਸੁਪਨਾ ਆਉਣਾ।
ਆਇਓ ਨਾਲ ਜਾਣਾ, ਆਇਓ ਨਾਲ ਆਇਆ ਭੱਲੇ।
ਆ ਸਰੋਪੇ ਲਿਆਓ, ਕਿੱਥੇ ਆ? ਇੱਧਰ ਲਿਆ।
ਆ ਮੇਰੇ
ਕਿੱਦਾਂ ਜਾਂਦੇ? ਅੰਕਲ ਜੀ, ਸਤਿ ਸ੍ਰੀ ਅਕਾਲ। ਹਾਂਜੀ, ਚੰਗੀ ਤਰ੍ਹਾਂ ਬਣੀ ਆ। ਇੰਦਰਜੀਤ ਇਕੱਲਾ ਹੀ ਭੰਗੜਾ ਪਾ ਰਿਹਾ ਕਹਿੰਦੇ। ਲਓ, thank you ਭਲਵਾਨ ਜੀ, thank you.
ਆ ਲਾਗੇ ਭਾਜੀ ਫੜੋ ਖਿੱਚ ਲੱਗ ਚਾਚਾ, ਆ ਜਾਓ ਲਾਗੇ। ਇੱਕ ਮਿੰਟ ਧਿਆਨ ਬਣਿਆ ਐਣੀ ਬਣਿਆ। ਚਲੋ ਫੋਟੋ ਲਵਾਈਏ। ਓ ਗੁਰਦੇਵ, ਓ ਜਗਰਾਜ ਨੂੰ ਖਿਲਾਰਾ ਨਾਲ ਸੰਗਲ ਦੀ।
ਕਰਨਾ ਕਰ।
ਗੋਲਾ ਸਾਹਿਬ ਆ ਗਿਆ ਸੁੱਖ ਆਪਣਾ।
ਹਾਂਜੀ।
ਹੈਂ, ਨਾਲੇ ਤੇਰਾ ਵੀ ਕਿਸੇ ਨੇ ਕਹਿਤਾ ਸਨਮਾਨਿਤ ਕਰਨਾ ਆਪਾਂ ਬੰਦੇ ਦਾ।
Thank you ਭਲਵਾਨ ਜੀ।
ਕੋਈ ਨੀ ਕੋਈ ਨੀ। ਚਿੱਟਾ ਹੋ ਗਿਆ ਹੁੰਦਾ।
ਮੈਂ ਵੀ ਕਹਿਣ ਲੱਗਾ ਭਲਵਾਨ ਜੀ।
ਹੈਨਾ?
ਥੋੜਾ ਜਿਹਾ ਹੋ ਗਿਆ।
ਸੋਹਣਾ ਹੋ ਗਿਆ।
ਹੂੰ।
ਅਗਲੇ ਫੇਰ ਜਾਣਾ, ਫਿਰ ਹੋਇਆ ਹੋਇਆ ਮੂੰਹ। ਇਹ ਦੋ ਮੈਚ ਖੇਲੇ, ਫਿਰ ਹੋ ਜਾ ਜੋ ਮਿੱਟੀ ਮੂੰਹ ਵੱਜਾ।
ਪਲੇਅਰ ਹੋਵੇ ਨਾ, ਨਾਂ ਬਣ ਜਾਂਦਾ ਪਿੰਡ ਦਾ।
ਮੈਂ ਨਾ ਹਾਂਜੀ, ਨੇ ਬਹੁਤ ਵਾਧਾ ਜੀ।
ਹਾਂ।
ਹਾਂਜੀ, ਖੁਸ਼ੀ ਹੋਈ ਸਾਨੂੰ।
ਸਾਡਾ ਪਿੰਡ ਹੀ ਸਾਡੇ ਪਿੰਡ ਨੂੰ ਨਹੀਂ ਜਾਣਦਾ। ਅਸੀਂ ਉੱਠੇ ਤੇ ਸਾਡਾ ਪਿੰਡ ਫਰੰਦੀਪੁਰ ਹੁਣ।
ਹਾਂਜੀ। ਹਾਂਜੀ ਹਾਂਜੀ।
ਗਾਂਹ ਮੈਂ ਕਹਿੰਦਾ ਵੀ ਇੱਕ ਅੱਧਾ ਹੋਰ ਉੱਠੇ, ਨਾਂ ਸਾਂਭੀ ਰੱਖੇ ਪਿੰਡ ਦਾ।
ਨਹੀਂ ਨਹੀਂ, ਸਹੀ ਗੱਲ।
ਤੇ ਇਦਾਂ ਹੀ ਪਲੇਅਰ ਹੁੰਦਾ ਜਿਹੜਾ ਨਾਂ ਹੁੰਦਾ ਪਿੰਡ ਦਾ।
ਹਾਂਜੀ ਹਾਂਜੀ ਹਾਂਜੀ।
ਕੋਈ ਵੀ ਚੰਗਾ ਕਵੀਸ਼ਰ ਹੋਵੇ, ਕੋਈ ਨੇਤਾ ਹੋਵੇ, ਕੋਈ ਕੋਈ ਵੀ ਚੀਜ਼ ਹੋਵੇ, ਗਾਇਕ ਹੋਵੇ, ਵਧੀਆ ਭਲਵਾਨ ਹੋਵੇ ਪਿੰਡ ਦਾ, ਕੋਈ ਨਾਂ ਨਿਕਲਦਾ ਪਿੰਡ ਦਾ।
ਹਾਂਜੀ ਹਾਂਜੀ, ਸਹੀ ਗੱਲ। ਨਿਕਲਦਾ ਜੀ।
ਹੂੰ।
ਦੇਖਦਾ ਕਿ ਨਹੀਂ ਕਿੱਥੋਂ ਆਇਆ? ਹਾਂ, ਐਸੀ।
ਓਏ ਲਵਾਨਾ ਆ ਪੱਬਾ ਹੀ ਪੱਬਾ ਉਹ ਕੌਣ ਹੈ?
ਸੁਲਤਾਨ ਓਏ।
ਭਿੰਦੇ ਵੱਲ ਨਾ ਵੇਖ। ਏ
ਇਹ ਸੁੱਖ ਨੂੰ ਪਛਾਣੋਂ ਹਟ ਗਿਆ ਤੇ
ਸੁੱਖ ਕੌਣ ਆ?
ਇਹ ਉਹ ਤੋਂ ਸੁੱਖ ਨਿਊਜ਼ੀਲੈਂਡ ਚ ਦਾ ਕੰਮ ਔਖਾ ਹੋਣਾ ਇਹ।
ਓਏ ਪਾਪਾ ਕਿੱਥੇ ਤੇਰਾ? ਪਾਪਾ ਪਾਪਾ ਕਿੱਥੇ ਹੀ?
ਸੁਲਤਾਨ ਓਏ, ਓਏ ਸੁਲਤਾਨ, ਇਹ
ਪਾਪਾ ਕਿੱਥੇ ਹੀ?
ਹੈਲੋ।
ਮੈਂ ਤੁਹਾਡਾ ਰਾਜਾ ਚੋਲੇ ਵਾਲਾ, ਇਹ ਆਪਣਾ ਰਾਜਾ ਚੋਲੇ ਵਾਲਾ ਵਾ।
ਬਸ ਮਿੰਟ ਕੀ ਆ ਭਾਜੀ। ਦਸ ਵਜੇ ਰਾਜੇ ਆ ਵੇ
ਓ ਓ ਓ ਓ ਓ ਓ
ਸੁੱਖ ਤੂੰ ਹੀ ਜੀ, ਸੁੱਖ ਤੂੰ ਹੀ
ਆਪਣਾ ਇੰਨਾ ਪਿਆਰ ਸਾਲਿਆ।
ਨਾ।
ਕੁੱਟਣਾ ਨਹੀਂ ਮੈਨੂੰ, ਤੂੰ ਕੁੱਟਦਾ ਨਾ ਵਾਲ ਨਹੀਂ ਪੁੱਟਣੇ।
ਵੱਡਾ ਆਇਆ ਕਿ
ਹਾਂਜੀ ਹੈ ਨਹੀਂ ਇਹਦਾ ਭਾਜੀ ਆ ਜੀ ਇਹ ਤਕਲੀਫ ਨਹੀਂ ਇਹਨੇ ਮਤਲਬ ਦੋਵਾਂ ਤਿੰਨਾਂ ਜੀਆਂ ਨੇ। ਭਲਵਾਨ ਮੇਰੇ ਕੰਜਰਾ ਤੇਰਾ ਨਾਂ ਰੱਖਿਆ ਭਲਵਾਨ ਵੇਖ ਕੇ ਤੂੰ ਹੱਸਦਾ ਨਹੀਂ ਹੈ।
ਓਏ ਬੁੱਢਾ ਕਿੱਥੇ ਤੇਰਾ? ਬਾਪੂ ਕਿੱਥੇ ਆ? ਆਵੇ।
ਉਹ ਮੈਂ ਭਲਵਾਨ ਜੀ ਸੋਹਣਾ ਹੋ ਗਿਆ ਆ ਗਿਆ ਨਾ, ਪਛਾਣਦਾ ਨਹੀਂ ਤਾਂ।
ਬੇੜਾ ਹੀ ਗਰਕ ਹੋ ਗਿਆ ਅੱਗੇ ਨੂੰ। ਮੈਂ ਅੱਗੇ ਮੈਂ ਵੇਖ ਮੈਂ ਸੁੱਖ ਪਾ ਕੇ ਗੋਰਾ ਗੋਰਾ ਹੋ ਗਿਆ ਉਹ, ਇਹ ਤਾਂ ਅੱਗੇ ਨੂੰ ਬੇੜਾ ਗਰਕ ਹੋ ਗਿਆ ਦਾ।
ਨਹੀਂ ਨਹੀਂ, ਤੇਰੇ ਨਾਲ ਹਜੇ ਫਰਕ, ਹਜੇ ਫਰਕ ਹੈਗਾ।
ਨਹੀਂ ਪਾਊਗਾ ਪਰ ਪਰ ਨਹੀਂ, ਤੇਰਾ ਅੱਗੇ ਨੂੰ ਬਾੜਾ ਗਰਕ ਹੋਇਆ।
ਓਏ ਸੱਚੇ ਵਾਲਾ ਮੁੰਡਾ ਨਾ ਡਰਾ ਦਿਓ।
ਐ ਭਲਵਾਨਾ ਉੱਥੇ ਜਾ ਕੇ ਵੀ ਨਹੀਂ ਦਿਖ ਰਿਹਾ।
ਹਾਂਜੀ, ਤੇ ਕੋਕ ਤੇ ਬੜਾ ਲੱਗਾ ਭਾਜੀ, ਕੋਕ ਫੜਾਈ ਮੜੀ ਜਿਹੀ ਵੇਖੀ ਕਰਦਾ ਆ ਇਹਨੂੰ ਕੋਈ ਮੜੀ ਕੋਈ ਬੋਤਲ ਆਵੇ ਆਵੇ।
ਆ ਲੈ ਅਜੇ ਨਹੀਂ ਪਛਾਣਦਾ ਤੈਨੂੰ, ਵੇਂਦਾ ਹੈਗਾ ਵਾ।
ਕੌਣ ਆ? ਮੰਗਣਾ ਭਾਜੀ ਰੱਖਣਾ ਹੁੰਦਾ ਇਹਨੂੰ ਵੈਸੇ।
ਪੀਣਾ ਵਾ?
ਬੜਾ ਪਿੰਦਾ ਭਲਵਾਨ ਜੀ ਕੋਕ ਨੂੰ ਇਹਨੇ। ਉਹ ਤਾਂ ਕਾਇਆ ਕੋਈ ਕਰਦਾ।
ਸੁੱਖ ਔਖਾ ਲੱਗਦਾ ਨਾ ਬਾਬੇ ਬਾਬਾ।
ਜੇ ਨਿਊਜ਼ੀਲੈਂਡ ਦਾ ਵੀਜ਼ਾ ਲੱਗ ਜਾਂਦਾ ਨਾ ਤੇ ਫਿਰ ਤੇ ਬਿਲਕੁਲ ਔਖਾ ਹੋ ਜਾਣਾ ਕੰਮ ਤੇਰਾ।
ਓ ਓਏ ਮੰਮੀ ਆ ਗਈ, ਓ ਆ ਗਈ ਮੰਮੀ, ਓ ਆ ਗਿਆ ਆ ਗਿਆ ਆ ਗਿਆ। ਓ
ਸੁਲਤਾਨ ਓਏ।
ਓ ਆ ਫੜੀ ਜੁੱਟ ਲੈ ਜੀ ਮੜਾ ਜਾ।
ਹਾਂਜੀ ਭਲਵਾਨ ਜੀ, ਫਿਰ ਅੱਜ ਤਾਂ ਥੱਕ ਹੀ ਗਏ ਹਨਾ?
ਹੈਂ,
ਭੱਜ ਨਾਸੀ ਬੜੀ ਅੱਜ ਸੁੱਖ ਮੈਂ ਆਇਆ ਵਾ।
ਜਿਆਦਾ ਨਾ ਦੂਜਾ ਬਾਹਰੋਂ ਆਏ ਮੁੰਡੇ ਜਰਮਨ ਚੋਂ, ਤੇ ਪਹਿਲੋਂ ਵੀਰ ਖੇਡਦਾ ਰਿਹਾ, ਘਰਿਆਲੇ ਰਹਿੰਦਾ ਰਿਹਾ, ਤੇ ਉਹਨਾਂ ਨੂੰ ਵੀ ਟਾਈਮ ਦਿੱਤਾ ਸੀ, ਉਹ ਵੀ ਮਿਲ ਕੇ ਗਏ, ਆਪਣੇ ਘਰੇ ਆਏ।
ਅੱਛਾ ਭਾਜੀ। ਹਾਂਜੀ। ਅੱਛਾ ਅੱਛਾ।
ਤੇ ਜੱਪ ਨੂੰ ਮੈਂ ਛੇੜਦਾ ਰਹਿੰਦਾ ਹੁੰਦਾ ਕਿ ਜੱਪ ਤੇਰੀ ਕਿਹੜੀ ਸ਼ੀਲਡ ਹੈਗੀ ਆ, ਵੀ ਆਏ ਤੇ ਕੱਪ ਸਾਰੇ ਮੇਰੇ ਹੀ ਆ, ਤੇਰਾ ਕੀ ਇਹਨਾਂ ਚੋਂ?
ਹਾਂਜੀ। ਹਾਂਜੀ।
ਤੇ ਉਹ ਕਹਿੰਦੇ ਵੀ ਤੂੰ ਮੁੰਡੇ ਨੂੰ ਏਦਾਂ ਕਹਿ, ਤੇ ਉਹਦੇ ਹੱਥ ਇੱਕ ਕੱਪ ਲੈ ਕੇ ਆਏ ਨਿੱਕਾ ਜਿਹਾ।
ਅੱਛਾ।
ਉਹਨੂੰ ਕਹਿੰਦੇ ਵੀ ਆ ਹੁਣ ਹੁਣ ਨਾ ਕਹੀਂ ਵੀ ਉਹਦਾ ਨਹੀਂ ਹੈਗਾ ਕੁਝ, ਵੀ ਉਹਨੂੰ ਅਸੀਂ ਕੱਪ ਦੇ ਦੇ ਲੱਗੇ ਸੀ।
ਹਾਂਜੀ।
ਤੇ ਉਹ ਮੈਂ ਹੁਣ ਸਕੂਲੇ ਗਿਆ ਤੇ ਹੁਣ ਆਇਆ ਜਦੋਂ ਆਪਾਂ ਗਏ ਆ, ਮੈਂ ਬਾਅਦ ਚ ਆਏ ਘਰੇ।
ਹਾਂਜੀ।
ਕਹਿੰਦਾ ਪਾਪਾ ਹੁਣ ਨਾ ਗੱਲ ਕਰੀ ਕੋਈ, ਹੁਣ ਮੇਰੇ ਤੋਂ ਕੱਪ ਆ ਗਿਆ ਹੀ ਇੱਕ।
ਕਹਿੰਦਾ ਤੇਰੇ ਤੇਰੇ ਕਿੰਨੇ ਕੁ ਕੱਪ ਆ, ਖੇਡ ਲੈਂਦੇ ਮੈਨੂੰ ਇੱਕ ਰਾਂ ਕਬੱਡੀ। ਹੁਣ ਮੰਨ ਗਿਆ ਕਬੱਡੀ ਨੂੰ ਪੂਰਾ।
ਮੰਨ ਗਿਆ? ਪੱਕਾ ਕਨਫਰਮ ਹੋ ਗਿਆ ਹੁਣ?
ਹਾਂ, ਮੰਨ ਮੰਨ ਗਿਆ, ਮੰਨ ਗਿਆ। ਕਹਿੰਦਾ ਹੁਣ ਮੈਂ ਕਬੱਡੀ ਖੇਡਣੀ।
ਚਲੋ ਵਧੀਆ।
ਹੁਣ ਉਹ ਮੈਂ ਤਾਂ ਮੰਨਿਆ ਨਾ ਵੇਲਾ, ਮੈਂ ਕਿਹਾ ਕਿੰਨੇ ਮਿਲਣ ਆਉਂਦੇ ਮੈਨੂੰ ਕਬੱਡੀ ਕਰਕੇ, ਤੇ ਮੈਂ ਕਿਹਾ ਨੰਜੀਰ ਨੂੰ, ਉਹ ਜਿਹੜੇ ਨੰਜੀਰ ਨੂੰ ਹੁੰਦੇ ਆ ਦੂਜੇ ਤੀਜੇ, ਮੈਂ ਉਹਨਾਂ ਨੂੰ ਥੋੜੀ ਮਿਲਣ ਆਉਂਦਾ ਕੋਈ।
ਹਾਂਜੀ। ਹਾਂਜੀ।
ਹੁਣ ਮੰਨ ਗਿਆ, ਕਹਿੰਦਾ ਨਹੀਂ ਕਬੱਡੀ ਖੇਡਣੀ ਹੈ ਮੈਂ। ਸੁੱਖ ਤੇ ਇਦਾਂ ਕਰਦਾ ਵੀ ਜਿਸ ਤਰ੍ਹਾਂ ਪੰਜਾਂ ਛੇਆਂ ਸਾਲਾਂ ਬਾਅਦ ਆਇਆ ਹੁੰਦਾ ਬਾਹਰੋਂ ਹਨਾ।
ਹਾਂਜੀ।
ਓ ਮੇਰਾ ਘਰ ਦੇਖ ਪਿਆ ਈ, ਓ ਮੇਰਾ ਘਰ ਦੇਖ ਪਿਆ, ਕਹਿੰਦਾ ਦੂਰੋਂ ਹੀ ਇਹ ਹਨਾ। ਉਹ ਜਿਸ ਤਰ੍ਹਾਂ ਜਵਾਕ ਨਹੀਂ ਕਰਦੇ ਉਦਾਂ ਕਰਦੇ, ਹੋ ਮੇਰਾ ਘਰ ਦੇਖ ਪਿਆ ਓਏ ਓਏ, ਉੱਥੇ ਨਹੀਂ ਹਾਲ ਕੋਈ, ਉੱਥੇ ਇਦਾਂ।
ਹਾਂਜੀ।
ਤੇ ਮੈਂ ਦੂਜਾ ਮਰਾ ਜਦੋਂ ਨਵਾਂ ਨਵਾਂ ਬੰਦਾ ਜਾਂਦਾ ਨਾ, ਉਹਨੂੰ ਇੱਕ ਇਧਰੋਂ ਬੜਾ ਚਾਅ ਹੁੰਦਾ ਬਾਹਰ ਪਤਾ ਨਹੀਂ ਜਾ ਕੇ ਕੀ ਬਣਨਾ, ਪਤਾ ਲੱਗ ਗਿਆ ਇਹਨੂੰ ਬਾਹਰ ਕੀ ਬਣਦਾ। ਆਵੇ ਨਾ ਮਜਬੂਰੀਆਂ ਬੰਦੇ ਨੂੰ ਨਾ ਖੜਨ, ਬੰਦਾ ਪੰਜਾਬ ਛੱਡ ਕੇ ਥੋੜੀ ਜਾਵੇ, ਇਹ ਤੇ ਖੜਦੀਆਂ ਮਜਬੂਰੀਆਂ ਬੰਦੇ ਨੂੰ।
ਹਾਂਜੀ। ਹਾਂਜੀ। ਹਾਂਜੀ।
ਜਿਹੜਾ ਬੰਦੇ ਨੂੰ ਇੱਥੇ ਮਜਬੂਰੀਆਂ, ਚਲੋ ਜਾਣਾ ਵੀ ਚਾਹੀਦਾ, ਰੋਟੀ ਪਾਣੀ ਬਣ ਜਾਂਦਾ ਨਾ।
ਹਾਂਜੀ।
ਬੰਦਾ ਕਿਹਦਾ ਘਰ ਛੱਡਣ ਨੂੰ ਜੀ ਕਰਦਾ ਕਿਸੇ ਦਾ? ਘਰ ਛੱਡ ਕੇ ਜਾਣ ਨੂੰ ਕਿਹਦਾ ਜੀ ਕਰਦਾ ਜੀ? ਮਜਬੂਰੀਆਂ ਖੜਦੀਆਂ ਜੀ ਬੰਦੇ ਨੂੰ।
ਹਾਂਜੀ।
ਜਦੋਂ ਇੱਥੇ ਆਪਾਂ ਮੰਨ ਕੇ ਚੱਲ ਕੁਝ ਦੀਂਦਾ ਨਹੀਂ ਆ, ਤੇ ਆਪਾਂ ਫਿਰ ਜਾ ਕੇ ਆਪਦੀ ਜ਼ਿੰਦਗੀ ਸੈੱਟ ਕਰਦੇ ਆ, ਚਲੋ ਆਪਦੀ ਕਰ ਲਈਏ, ਬੱਚਿਆਂ ਦੀ ਕਰ ਲਈਏ, ਗਾਂਹ ਆਪਣੀ ਆਉਣ ਵਾਲੀ ਪੀੜ੍ਹੀ ਸੌਖੀ ਹੋ ਜੇ। ਇੱਕ ਭਲਾ ਜ਼ਿੰਦਗੀ ਦੇ ਵਿੱਚ ਜੇ ਤੇ ਆਪਦਾ ਘਰ ਸੁਧਾਰਨਾ ਨਾ, ਇੱਕ ਨੂੰ ਬਲੀਦਾਨ ਦੇਣਾ ਪੈਣਾ। ਬਲੀਦਾਨ ਕੀ ਹੁੰਦਾ ਕਿ ਬਾਹਰ ਜਾ ਕੇ ਬਲੀਦਾਨ ਹੀ ਆ।
ਹਾਂਜੀ।
ਜੇ ਇੱਕ ਜਾਣਾ ਬੰਦਾ ਜਾਣਾ ਕਿ ਬਾਹਰ ਜਾ ਕੇ ਬਲੀਦਾਨ ਦਿੰਦਾ ਤੇ ਪਿੱਛੇ ਦਸ ਜੀ ਸੌਖੇ ਹੋ ਜਾਂਦੇ। ਫਿਰ ਇੱਕ ਨੂੰ ਤੇ ਕੁਝ ਨਾ ਕੁਝ ਕਰਨਾ ਹੀ ਪੈਂਦਾ ਜ਼ਿੰਦਗੀ ਹਨਾ।
ਹਾਂਜੀ। ਫਿਰ ਫਿਰ ਬੱਚੇ ਵੀ ਦੋ ਜਾਂ ਦੋ ਹੋਣੇ ਚਾਹੀਦੇ ਨਾ, ਦੋ ਤਿੰਨ।
ਬੱਚੇ ਵੀ ਹਾਂ ਦੋ ਦੋ ਤਿੰਨ। ਹੁਣ ਮੰਨ ਲਾ ਕਦੋਂ ਦੇ ਆਪਾਂ ਕਬੱਡੀ ਖੇਡਣ ਦੇ ਆ ਨਾ, ਵੀ ਸਾਰਾ ਕੁਝ ਕਰਨ ਦੇ, ਤੇ ਹੁਣ ਆਪਾਂ ਜਿੰਨਾ ਜਿੰਨਾ ਕੁਝ ਕਰਨਾ ਹੀ ਆਪਾਂ ਆਪਾਂ ਕਰ ਚੁੱਕੇ ਆ ਨਾ ਵੀ ਸਾਰਾ ਕੁਝ। ਫੇਰ ਸੋਚੀਦਾ ਲੰਮੀ ਕਬੱਡੀ ਖੇਡੀਏ, ਹੋਰ ਖੇਡੀਏ, ਹੋਰ ਖੇਡੀਏ ਹਨਾ।
ਹਾਂਜੀ।
ਤੇ ਇਦਾਂ ਹੀ ਆ ਵੀ ਹਰ ਕੋਈ ਜਿਹੜਾ ਬਾਹਰ ਚੱਲ ਜਾਂਦਾ ਨਾ, ਉਹਦਾ ਧਿਆਨ ਇੰਡੀਆ ਹੀ ਰਹਿੰਦਾ, ਇੰਡੀਆ ਹੀ ਰਹਿੰਦਾ ਧਿਆਨ ਬਸ।
ਹਾਂਜੀ।
ਜਦੋਂ ਮੈਂ ਪਹਿਲੀ ਵਾਰ ਗਿਆ ਨਾ ਕੈਨੇਡਾ, ਅਸੀਂ ਸ਼ਾਪਿੰਗ ਸ਼ੋਪਿੰਗ ਉੱਥੇ ਵਾਧੂ ਕਰ ਲਈ ਰਾਜੇ, ਸ਼ਾਪਿੰਗ ਬੜੀ ਕਰ ਲਈ।
ਹਾਂਜੀ।
ਤੇ ਜਦੋਂ ਰਹਿ ਗਏ ਨਾ ਦਸ ਕੁ ਦਿਨ ਆਉਣ ਚ, ਟਿਕਟ ਟੁਕਟ ਹੋ ਗਈ ਤੇ ਸੁੱਤੇ ਹੋਣਾ ਰਾਤ, ਸੁਪਨਾ ਆਉਣਾ ਇੰਡੀਆ ਆ ਗਏ ਤੇ ਟੇਚੀ ਉੱਥੇ ਰਹਿ ਗਈਆਂ, ਟੇਚੀਆਂ ਉੱਥੇ ਰਹਿ ਗਈਆਂ। ਬੁੜਕ ਕੇ ਉੱਠਣਾ, ਵੇਖਣਾ ਨਹੀਂ ਅਜੇ ਤੇ ਇੱਥੇ ਹੀ ਆ। ਐਦਾਂ ਐਦਾਂ ਦਿਮਾਗ ਹੋਣਾ, ਸੁਪਨਾ ਆਉਣਾ ਵੀ ਤੂੰ ਤੇ ਇੰਡੀਆ ਆ ਗਿਆ ਤੇ ਤੇਰੇ ਲੀੜੇ ਤੇ ਸਾਰੇ ਉੱਥੇ ਰਹਿ ਗਏ ਆ, ਤੇ ਧਿਆਨ ਸਾਰਾ ਲੀੜਿਆਂ ਦੇ ਵਿੱਚ ਹੁੰਦਾ ਸੀ ਉਦੋਂ।
ਹਾਂਜੀ।
ਐਦਾਂ ਸੋਚਣਾ, ਲੈ ਯਾਰ ਕੁੜੀਆਂ ਆ ਗਏ ਆਪ ਤੇ ਲੀੜੇ ਤੇ ਉੱਥੇ ਰਹਿ ਗਏ ਸਾਰੇ। ਕਿੱਦਾਂ
ਮੈਂ ਸੌਂ ਲਿਆ ਸੀ।
ਸੌਂ ਲਏ ਅੱਜ? ਚੰਗਾ, ਅੱਜ ਗੈਟਅਪ ਵੀ ਅੱਜ ਬੜਾ ਚੇਂਜ ਕੀਤਾ ਜੀ ਸਪੋਰਟਸਮੈਨ।
ਓਰੀਜਨਲ ਬਹੁਤ ਚਿਰ ਦੇ ਲਏ ਸੀ, ਮੈਂ ਕਿਹਾ ਪਾਈਏ, ਸ਼ੋਅ ਸ਼ਾ ਕਰੀਏ।
ਪਰਫਿਊਮ ਪਰਫਿਊਮ ਵੀ ਚੰਗਾ ਪਾ ਗਿਆ ਹੈ।
ਨਹੀਂ ਨਹੀਂ, ਵਧੀਆ ਵਧੀਆ ਸਪੋਰਟਸਮੈਨ ਲੱਗਦਾ, ਐਦਾਂ ਦਾ ਵਧੀਆ ਲੱਗਦਾ।
ਏਦਾਂ ਪਾ ਜਾ ਆ ਜਾ ਕਰੀਏ, ਕੋਈ ਚੱਕਰ ਨਹੀਂ ਹਨਾ।
ਆਹ ਗੈਟਅਪ ਵਧੀਆ।
ਜੀਣ ਚ ਤੇ ਮੈਨੂੰ ਵੈਸੇ ਤੇਰੇ ਨਾਲ ਵੇਖ ਕੇ ਕਾਹਲੀ ਜੀ ਪਈ ਜਾਂਦੀ ਇਹ ਕਿੱਦਾਂ
ਮੰਮੀ ਭਲਵਾਨ ਜੀ ਇਹੀ ਕਹਿੰਦਾ ਨਾ।
ਕਿੱਦਾਂ ਕਿੱਦਾਂ ਵੀ ਇਹ ਤੈਨੂੰ ਨਾ ਕਈ ਬੰਦੇ ਪਾ ਲੈਂਦੇ ਆ।
ਮੈਂ ਤਾਂ ਆਈਆਂ ਸਵੇਰੇ ਤੁਹਾਨੂੰ ਸਵੇਰੇ ਕਹਿੰਦੇ, ਮੈਂ ਪਰਨਾ ਬੰਨ ਕੇ ਆ ਜਾ, ਤੁਸੀਂ ਕਹਿੰਦੇ ਨਹੀਂ ਪੱਗ ਬੰਨੋ। ਮੈਂ ਕਿਹਾ ਚੱਲ ਪੰਜ ਮਿੰਟ।
ਨਹੀਂ ਫਿਰ ਮੈਂ ਆਹ ਗੈਟਅਪ ਨਹੀਂ ਨਾ ਵੇਖਿਆ ਤੇਰਾ।
ਹਾਂ, ਵਾਲ ਜੇ ਨਹੀਂ ਮਿਲਦੇ।
ਨਹੀਂ ਨਹੀਂ ਕੋਈ ਨਹੀਂ, ਵਧੀਆ
ਮੈਂ ਕਿਹਾ ਦੂਜਾ ਕਰਦੇ ਆ, ਪੱਗ ਬੰਨਦੇ ਆ ਪੰਜ ਮਿੰਟ, ਦੂਜਾ ਕਰ ਲਈਏ, ਸੌਂ ਲਈਏ।
ਕੱਢੇ ਮੈਂ ਲਿਆ ਕਾਫੀ ਕੀ।
ਤੇ ਉਹ ਇਹੋ ਜਿਹੀ ਬਿਰਤੀ ਲੱਗੀ ਪਈ।
ਅੱਛਾ, ਤੁਸੀਂ ਫਿਰ ਉਧਰ ਗਏ ਹੋ ਅੱਜ?
ਹਾਂ, ਕਿੱਧਰ ਉਹ ਸੱਚ ਨਹੀਂ, ਆਪਾਂ ਤੇ ਗੁਰਦੁਆਰੇ ਸੇਵਾ ਕਰਾਉਂਦਾ ਹੈ ਨਾ, ਮੈਂ ਤੇ ਉੱਧਰ ਗਿਆ ਹਾਂ ਤੇ ਉਹ ਮੰਨ ਆਇਆ ਸੀ।
ਭਲਵਾਨ ਆਇਆ ਏ? ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ ਹਾਂ, ਤੇ ਵਾਹਵਾ ਗੱਡੀਆਂ ਸੀ ਫਿਰ ਉੱਧਰ ਲੱਗ
ਹਮ, ਇਹ ਹਮ, ਕਿਹੜੀ ਬਿਮਾਰੀ ਦਾ ਨਾਂ ਲੈ ਆਉਂਦੇ ਆ? ਕਿਹੜੀ ਬਿਮਾਰੀ?
ਬਾਇਪੋਲਰ, ਜਿਹਦਾ ਇਕੱਲੇ ਬੰਦੇ ਨੂੰ ਡਰ ਲੱਗਣਾ ਵੀ ਇਕੱਲਾ ਨਹੀਂ ਰਹਿਣਾ।
ਨਹੀਂ ਨਹੀਂ, ਉਹ ਬਿਮਾਰੀ ਬਮੂਰੀ ਨਹੀਂ ਹੁੰਦੀ। ਉਹ ਜਿਹੜੇ ਤਕੜੇ ਰਿਚ ਮੈਨ ਹੁੰਦੇ ਨਾ, ਰਿਚ ਮੈਨ, ਤਕੜੇ ਬੰਦੇ, ਉਹਨਾਂ ਦੇ ਹੁੰਦੀ ਬਿਮਾਰੀ।
ਹਾਂਜੀ ਹਾਂਜੀ
ਤੇ ਜਿਹੜੇ ਮਾਰ- ਮਾੜੇ ਬੰਦੇ ਹੁੰਦੇ, ਲੋ ਲੈਵਲ ਦੇ ਬੰਦੇ ਹੁੰਦੇ, ਉਹਨਾਂ ਵਾਸਤੇ ਹੁੰਦਾ ਕੀਤਾ ਕਰਾਇਆ। ਠੀਕ ਹੈ।
ਹਾਂਜੀ ਹਾਂਜੀ।
ਉਹ ਮੁੜ ਕੇ ਬਾਬੇ ਬੂਬੇ ਤੋਂ ਜਾਂਦੇ ਤੇ ਜਦੋਂ ਸਿਰ 'ਚ ਝਾੜੂ ਝੂੜੂ ਖਾਂਦੇ ਨਾ, ਉਦੋਂ ਸਹੀ ਹੋ ਜਾਂਦੇ ਆ।
ਮੋਰ ਆਣਾ ਝਾੜੂ।
ਹਾਂ, ਬਿਮਾਰੀ ਬਮੂਰੀ ਤੈਨੂੰ ਪਤਾ ਕਿਹੜੀ ਹੁੰਦੀ ਆ, ਉਹਦੇ ਇਦਾਂ ਹੀ ਫਿਰ ਤੈਨੂੰ ਪਤਾ ਹੀ ਆ, ਹੋ ਜਾਂਦਾ ਘਾਟਾ ਵਾਧਾ।
ਹਾਂਜੀ
ਵੱਖਰੀ ਵੇਲਾ ਵੀ ਜਿਹੜੇ ਜਿਹੜੇ ਬੰਦੇ ਜਿੱਦਾਂ ਜਿੱਦਾਂ ਸਟੇਟਸ ਬੰਦੇ ਦਾ ਵਾਧਾ ਜਾਂਦਾ, ਉਹ ਬਿਮਾਰੀਆਂ ਦੇ ਨਾਂ ਵੀ ਉਹੋ ਜਿਹੇ ਵੱਧਦੇ ਜਾਂਦੇ ਆ।
ਹਾਂਜੀ।
ਜਿਹੋ ਜਿਹਾ ਰੁਤਬਾ ਬੰਦੇ ਦਾ ਹੁੰਦਾ, ਉਹੋ ਜਿਹੀ ਬ- ਬਿਮਾਰੀ ਵੀ ਉਹੋ ਜਿਹੀ ਹੁੰਦੀ ਬੰਦੇ ਨੂੰ। ਹੁਣ ਤਕੜੇ ਬੰਦੇ ਨੂੰ ਤਕੜੀ ਬਿਮਾਰੀ, ਮਾੜੇ ਬੰਦੇ ਨੂੰ ਮਾੜੀ ਬਿਮਾ- ਮਾੜੇ ਬੰਦੇ ਨੂੰ ਕੀ ਉਹ ਖੰਘ ਲੱਗ ਜੂ, ਜ਼ੁਕਾਮ ਹੋ ਜੂ ਜਾਂ ਹੋਰ ਹੋ ਜੂ ਹਨਾ। ਤਕੜੇ ਬੰਦੇ ਨੂੰ ਤਕੜੀਆਂ ਬਿਮਾਰੀਆਂ ਨਾ, ਤੇ ਉਹ ਫਿਰ ਤੈਨੂੰ ਪਤਾ ਹੀ ਆ। ਤੇ ਬੁੱਢਾ ਹੁੰਦਾ ਇਹਨਾਂ ਚਿੱਟੇ ਹੋ ਗਏ ਵਾਲ ਹੋਏ ਹੈਂ, ਦਾਦਾ ਨਹੀਂ ਆ। ਕਮਜ਼ੋਰੀ ਕਾਹਦੀ ਤੈਨੂੰ? ਮੈਂ ਖਵਾਇਆ ਪਿਆਇਆ ਕਰੋ ਮੁੰਡੇ ਨੂੰ। ਹੂੰ।
ਆ ਖਾਣ ਦੀ ਗੱਲ ਤੇ ਨਹੀਂ ਕੋਈ।
ਤੂੰ ਅਜੇ ਕਾਇਮ ਆ ਹੈਂ?
ਹਾਂ, ਵੇਖ ਲਾ ਲਾ।
ਬਾਪੂ ਅਜੇ ਪੂਰਾ ਲਾ ਲਿਆ। ਉਹ ਦਾਦਾ ਵਾ, ਦਾਦਾ ਪੂਰਾ ਕਾਇਮ ਆ। ਕੋਈ ਨਹੀਂ ਹੋ ਜਾਣਾ, ਮਹਾਰਾਜ ਨੇ ਕਰ ਦੇਣੀ ਮਿਹਰ। ਹੋਰ ਠੀਕ ਹੈ? ਖਿੱਚ ਪਈ ਫੋਟੋ ਬੰਦੇ ਨਾਲ। ਨਾਂ ਕੀ ਹੂ?
ਅਭੀ ਜੀਤ।
ਅਭਿਜੀਤ ਸਿੰਘ। ਅਭਿਜੀਤ ਸਿੰਘ, ਠੀਕ ਹੈ ਠੀਕ ਹੈ, ਵੈਰੀ ਗੁੱਡ। ਮਹਾਰਾਜ ਮਿਹਰ ਕਰੇ।
ਠੀਕ ਆ।
ਹੋਰ ਬਾਪੂ ਕਾਇਮ ਹੈ ਪੂਰਾ?
ਕਹਿ ਕੰਦੀ ਪੂਰੇ ਕਹਿ।
ਕਿੰਨੀ ਹੋ ਗਈ ਉਮਰ?
ਮੇਰੀ ਹੋ ਗਈ ਪੈਂਹਠ ਸਾਲ, ਸੱਤਰ ਸਾਲ।
ਪੈਂਹਠ ਸਾਲ? ਨਹੀਂ ਅਜੇ ਨਹੀਂ ਗੱਲ ਕੋਈ, ਨਹੀਂ ਅਜੇ ਨਹੀਂ ਚੱਕਰ ਕੋਈ, ਅਜੇ ਕਾਇਮ ਹੈ।
ਸੱਤਰ ਛਿਆਹਠ ਸੱਤਰ ਦੇ ਲਾਗੇ। ਹਾਂ ਹਾਂ ਹਾਂ, ਚੰਗੇ ਭਲੇ ਨਾ ਗੱਡੀ ਲੱਗਣ ਦਿਆ ਵੀ ਜਿਵੇਂ ਫੁਰਤੀ ਜੀ ਹੁੰਦੇ ਹਨਾ।
ਅਜੇ ਨਹੀਂ, ਅਜੇ ਨਹੀਂ ਗੱਲ ਕੋਈ। ਗੈਟਅਪ ਬੜਾ ਵਧੀਆ ਬਾਪੂ ਦਾ, ਘੈਂਟ ਪੂਰਾ ਹੈ ਪੂਰਾ।
ਹਾਂ ਹਾਂ,
ਚਾਅ ਚੜ ਗਿਆ ਬਾਪੂ ਵੇਖ ਕੇ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਆ ਆ ਇੱਥੇ ਆਣਾ।
ਹਾਂ,
ਆ ਗਈ ਬਾਪੂ ਦੋਵਾਂ ਦੀ।
ਬਾਪੂ ਦੋਵਾਂ ਦੀ ਆ ਗਈ, ਆ ਗਈ ਬਾਪੂ ਦੋਵਾਂ ਦੀ।
ਵਧੀਆ, ਓਕੇ ਭਲਵਾਨ ਜੀ।
ਠੀਕ ਆ, ਆਪਾਂ ਵੀ ਏਦਾਂ ਖੁੰਡਾ ਖਾਂਡਾ ਫੜਾਂਗੇ ਓਏ। ਹੈਂ ਹਨਾ
ਤੇ ਹੋਰ।
ਨੰਬਰ ਉਹ ਵੀਰ ਦਾ ਲੈ ਲਿਆ ਕਰੋ ਨਾ, ਗੁਰਦੇਵ ਦਾ ਲੈ ਲਿਆ ਕਰੋ ਨੰਬਰ।
ਹਾਂਜੀ।
ਉਹਨੂੰ ਫੋਨ ਕਰਕੇ ਪੁੱਛ ਲਿਆ।
ਆਹ ਮੇਰੇ ਕੋਲ ਆ ਜਾਣ ਕੀ ਹੋਇਆ ਮੈਨੂੰ ਫੜਾ ਕੇ।
ਜਸਵੀਰ ਕਹਿੰਦਾ ਡੇਢ ਵਾਲੀ ਪਾਉਣੀ ਅੱਜ।
ਹਾਂਜੀ।
ਮੈਂ ਜਸਵੀਰ ਕਹਿੰਦਾ ਡੇਢ ਵਾਲੀ ਪਾਉਣੀ।
ਡੇਢ ਵਾਲੀ ਆਪਾਂ ਪਹਿਲਾਂ ਕੱਢਣੀ।
ਉਸਤਾਦ ਦੀ ਮੈਂ ਵੀਡੀਓ ਸੁਣਦਾ, ਮੈਂ ਉਸਤਾਦ ਮੇਰੇ ਨਾਲ
ਆਪਾਂ ਭਾਈ ਦੋਵਾਂ ਦੇ ਲਾ ਦੇ, ਦੋ ਗੋਡਿਆਂ ਦੇ ਲਾ ਦੇ।
ਸੋਚ ਬਹੁਤ ਸੋਹਣੀ ਯਾਰ।
ਇਹ ਹੁਣ ਜਿੱਦਾਂ ਵੇਖੀਦਾ ਮੈਂ ਤਾਂ ਕਿੰਨੀਆਂ ਉਸਤਾਦ ਜੀ ਤੁਹਾਡੀਆਂ
ਗਲਤੀ ਹੋ ਗਈ। ਨਹੀਂ ਨਹੀਂ, ਉਸਤਾਦ ਦੇ ਨਾਲ ਇਹ ਚੀਜ਼ ਨਹੀਂ। ਹੁਣ ਉਸਤਾਦ ਨੇ ਆਹ ਹੁਣ ਆਹ ਵਾ ਮੈਂ ਗੋਡੇ
ਉਸਤਾਦ ਨੇ ਇਹ ਥੋੜਾ ਕਹਿਣਾ ਹੁੰਦਾ, ਉਸਤਾਦ ਨੇ ਆਹ ਚੀਜ਼ ਇੱਥੇ ਰੱਖਣੀ ਆ। ਹਾਂ, ਇਹ ਚੀਜ਼ ਦੀ ਗੱਲ ਹੁੰਦੀ ਹੈ।
ਸਹੀ ਗੱਲ ਆ। ਨਹੀਂ ਉਸਤਾਦ ਜੀ, ਆਪਾਂ ਅਸੀਂ ਬੱਚੇ ਹੁਣ ਤੁਹਾਡੇ ਛੋਟੇ, ਹੁਣ ਅਸੀਂ ਤੁਹਾਨੂੰ ਜਿੱਥੇ ਵੀ ਕਿਤੇ ਅਸੀਂ ਉੱਥੇ ਉੱਥੇ ਰੱਖ ਦਿੰਦੇ ਨਹੀਂ ਆਪਣਾ। ਵੇਖਿਓ ਇਧਰ ਹੋ ਗਿਆ ਵਾ ਆਪਣਾ ਇੱਕ ਵੀਰ ਆਪਣੇ ਨਾਲ ਭਰਾ ਵਾ ਆਪਣਾ, ਉਸਤਾਦ ਜੀ ਮੇਰੇ ਨਾਲ ਰਹਿੰਦਾ ਸੀ। ਇੱਕੋ ਥਾਂ ਤੇ ਉਸਤਾਦ ਜੀ ਖੜਿਆ, ਮੈਂ ਕਿਹਾ ਮੈਂ ਉਸਤਾਦ ਜੀ ਰੋਟੀ ਪਾਣੀ ਫੇਰ ਵਧੀਆ ਲੱਗਦਾ ਜੇ ਧੀਆਂ ਪੁੱਤ।
ਹਾਂ
ਧੀਆਂ ਪੁੱਤਾਂ ਤੋਂ ਬਿਨਾਂ ਨਹੀਂ।
ਫੋਟੋ ਖਿੱਚਣੀ ਆ? ਚਾਹ ਖਿਚਾ ਗਏ ਤੋ ਉਹਨੇ ਜੌਂਕਰ ਜਿਹਾ ਕਰਤਾ ਜੀ।
ਚਾਲੀਆਂ ਬਤਾਲੀਆਂ ਸਕਿੰਟਾਂ ਚ ਬਣਾ ਲਈ ਪੰਜ।
ਇੱਕ ਨਾ ਇੱਕ ਦਾੜੀ ਹੈ ਨਾ ਜਿਹੜੀ, ਜੇ ਦਾੜੀ ਨੂੰ ਸੌਫਟ ਰੱਖਣਾ ਪੂਰਾ, ਗਿਰੀ ਦਾ ਤੇਲ, ਗਿਰੀ ਦਾ ਤੇਲ ਤੇ ਇੱਕ ਕੰਘਾ ਹੁੰਦਾ, ਇਹਨੂੰ ਕੰਘੀ ਕਰਿਆ ਕਰ।
ਬੁਰਸ਼?
ਇਹਨੂੰ ਨਾ ਨਾ ਨਾ, ਕੰਘੀ ਕਰਿਆ ਕਰ। ਕੰਘੀ ਜਦੋਂ ਆਪਾਂ ਕਰਦੇ ਨਾ, ਦਾੜਾ ਦਾੜਾ ਜਦੋਂ ਵਾਹੁਣੇ ਆ, ਦਾੜੇ ਨੂੰ ਜਿੰਨਾ ਖੁੱਲਾ ਛੱਡੇਗਾ ਉਨਾ ਸੋਹਣਾ ਲੱਗੇਗਾ। ਰੋਜ਼ ਕੰਘੀ ਕਰਿਆ ਕਰ ਇਹਨੂੰ, ਦੋ ਦੋ ਤਿੰਨ ਤਿੰਨ ਵਾਰ।
ਮੈਂ ਤਾਂ ਉਦਾਂ ਭਾਜੀ ਨਹਾ ਕੇ ਨਾ ਗਿੱਲੀ ਕਰਕੇ ਤੇ ਫਿਰ ਮੁੜ ਕੇ ਐਂ ਕੰਘੀ ਨਾਲ ਤੇ ਮੁੜ ਕੇ ਬੁਰਸ਼।
ਜਦੋਂ ਨਹਾਉਣਾ ਨਾ ਨਹਾਉਣਾ ਉਹਨਾਂ ਨੂੰ ਨਹਾ ਕੇ ਨਾ ਚੰਗੀ ਤਰ੍ਹਾਂ ਗਿਰੀ ਦਾ ਤੇਲ ਲਾ ਕੇ ਐ ਪੂਰਾ ਵਧੀਆ। ਕਈ ਵਾਰ ਕਈ ਕਈ ਇਹੋ ਜਿਹੇ ਤੇਲ ਹੁੰਦੇ ਜਿਹੜੇ ਦਾੜੀ ਨੂੰ ਲਾਉਣ ਵਾਲੇ ਇਕੱਲੇ ਆਉਂਦੇ ਹਾਂ, ਕੱਲਾ ਕੱਲਾ ਇਹਨੂੰ ਇਹਨੂੰ ਥੱਲੇ ਥੱਲੇ ਜਿਹੜੇ ਇੱਕ ਨਾ ਇੱਕ ਹੁੰਦੇ ਸਿਰਕੀ ਵਾਲ ਜੇ ਦਾੜੀ ਦੇ ਕਰਨੇ ਹੋਣ, ਜਿਸ ਤਰ੍ਹਾਂ ਮੁੱਛ ਮੱਛ ਐ ਕੁੰਡੀ ਬਣੇ ਪੂਰੀ ਤਾਂ ਨੂੰ ਸਿਰਕੀ ਜੇ ਉਹ ਉਦਾਂ ਦੇ ਉਹ ਉਹ ਚੀਜ਼ ਜਿਸ ਤਰ੍ਹਾਂ ਮੰਨ ਲਾ ਵੀ ਆਪਾਂ ਗਿਰੀ ਦਾ ਤੇਲ ਲਾਉਣੇ ਜਾਂ ਉਦਾਂ ਲਾਉਣੇ, ਬਦਾਮਾਂ ਦਾ ਤੇਲ ਤੂਲ, ਉਹੋ ਜਿਹਾ ਐ ਇਹਨੂੰ ਐ ਕਰਕੇ ਨਾ ਥੱਲੇ ਸਿੱਧੀ ਐ ਪੂਰੀ ਠਾਹ ਨੂੰ ਵਾਹ ਕੇ ਇਹਨੂੰ ਇਕੱਠੀ ਨਾ ਐ ਵਲਿਆ ਨਾ ਕਰ ਇਹਨੂੰ, ਦਾੜੀ ਦਾੜਾ ਖੁੱਲਾ ਜਿੰਨਾ ਜਿੰਨਾ ਮੇਰੀ ਗੱਲ ਸੁਣ, ਜਿੰਨੀ ਜਿੰਨੀ ਜਿੰਨਾ ਦਾੜੇ ਦਾ ਕੱਲਾ ਕੱਲਾ ਵਾਲ ਐ ਰੇਸ਼ਮ ਨੂੰ ਵਾਲ, ਕਈ ਕਈ ਜਹੇਦਾਰ ਇਦਾਂ ਦੇ ਹੁੰਦੇ ਵੇਖੀ, ਉਹਨਾਂ ਦੇ ਐ- ਏਡੇ ਮਲੇਮ ਵਾਲ ਹੁੰਦੇ ਐ ਕਰਕੇ ਤੇ ਐ ਕਰਕੇ ਕੁੰਡਲ ਪੈ ਕੇ ਠਾਹ ਨੂੰ ਗਏ, ਉਹ ਉਹ ਲੱਭਦੀ ਕਿਤੇ ਚੀਜ਼ ਉਹ ਬਾਹਲੀ ਤਗੜੀ ਚੀਜ਼ ਹੁੰਦੀ ਹੈ।
ਆ ਵੀ ਇਕੱਲੇ ਆਉਂਦੇ, ਆ ਵੀ ਮੁਲਾਇਮ ਜਿਹੀ ਕਰ ਦਿੰਦੇ। ਹਾਂਜੀ। ਮੇਰੀ ਆਦਤ ਐਂ ਨਹੀਂ
ਉਹ ਇਹਨੂੰ ਇਹਨੂੰ ਦਾੜੇ ਨੂੰ ਨਾ ਆਪਾਂ ਦਾੜੇ ਨੂੰ ਕੀ ਕਰਦੇ ਆਪਾਂ ਇਕੱਠਾ ਕਰ ਕਰ ਵਿੱਚੇ ਵਾੜੀ ਜਾਂਦੇ, ਵਿੱਚ ਨਹੀਂ ਵਾੜਨਾ ਇਹਨੂੰ, ਖੁੱਲਾ ਛੱਡ ਇਹਨੂੰ ਐ ਪੂਰਾ ਠਾਹ ਨੂੰ ਠਾਹ ਨੂੰ ਜਿਹੜਾ ਵਾਲ ਹੈ ਨਾ ਤਿੱਖਾ ਠਾਹ ਨੂੰ ਜਾਵੇ, ਠਾਹ ਨੂੰ ਜਾਵੇ ਤੇ ਉਹ ਫੱਬੇ।
ਆ ਵੀ ਇਕੱਠਾ ਕਰ ਲੈਂਦੇ, ਵਿੱਚ ਵਾੜ ਲੈਂਦੇ ਠਾਹ ਨੂੰ ਇਹ ਤੇਲ ਜਿਹਾ ਮਿਲਦਾ ਹੁੰਦਾ ਦਾੜੀ ਵਾਲਾ ਵੱਖਰਾ ਹੀ, ਉਹ ਉਹ ਮੇਰਾ
ਛੇ ਮੈਂ ਤੈਨੂੰ ਦੱਸਾਂ, ਥੱਲਿਓਂ ਥੱਲਿਓਂ ਦਾੜੀ ਨੂੰ ਨਾ ਵਾਹ ਕੇ ਨਾ ਚੰਗੀ ਤਰ੍ਹਾਂ ਕੰਘੀ ਦੇ ਨਾਲ ਐ ਪੂਰੀ ਵਧੀਆ ਐ ਵਾਹ ਹੋ ਗਿਆ ਪੂਰਾ ਸੈੱਟ
ਹੁੰਦਾ ਨਾ ਆਪਾਂ ਹੱਥ ਫੇਰੀ ਐਂ ਕਰੀ ਜਾਈਏ, ਉਹਦੇ ਨਾਲ ਬੜਾ ਫਰਕ ਪੈਂਦਾ ਵੇ।
ਥੱਲੇ ਥੱਲੇ ਇਹਨੂੰ ਫਲਾ ਕੇ ਐਂ ਪੂਰਾ ਥਾਂ ਨੂੰ ਦਾੜਾ ਸੈੱਟ ਐ, ਮੁੱਛ ਐ ਕੁੰਡੀ ਹੋਈ ਹੋਵੇ ਤਾਂ ਨੂੰ।
ਸ਼ੇਰ ਦਾ ਤੇ ਹੋਰ ਰੁਤਬਾ ਹੁੰਦਾ ਤੇ ਅਸੀਂ ਹੁਣ ਲੰਡੇ ਹੈਗੇ ਆ, ਸਾਡਾ ਕੀ ਆ, ਸਾਡਾ ਤੇ ਕੱਖ ਵੀ ਨੀ ਹੁਣ ਭਰਾਵਾ, ਅਸੀਂ ਕਹਿ ਹੀ ਸਕਦੇ ਆ ਕਿਤੇ ਮਹਾਰਾਜ ਬਾਪੂ ਦੇ ਇਹੋ
ਆਪਣੇ ਗਰਾਊਂਡ 'ਚ ਜਾਣ ਤੋਂ ਪਹਿਲਾਂ ਅੱਧਾ ਪ੍ਰਭਾਵ ਪੈ ਜੇ।
ਤੁਹਾਡੇ ਕਰਕੇ ਹੀ ਆ, ਤੁਸੀਂ ਕਿਹਾ ਤੇ ਰੱਖ ਲਈ ਆ ਤੇ ਹਲਾ ਸ਼ੇਰੀ ਦਿੱਤੀ ਆ।
ਕਿਤੇ ਮਹਾਰਾਜ ਕਿਤੇ ਅਕਲ ਬੁੱਧ ਪਾਊਗਾ। ਨਹੀਂ ਰੱਖਣੀ ਆ ਮੈਂ ਤੇ ਮਹਾਰਾਜ,
ਨਹੀਂ, ਹਲਾ ਸ਼ੇਰੀ ਦਿੱਤੀ ਆ ਭਲਵਾਨ ਨੇ, ਬੜੀ ਹਲਾ ਸ਼ੇਰੀ ਦਿੱਤੀ ਸਾਨੂੰ ਬੜਾ ਰੱਬ।
ਮੈਂ ਤੇ ਭਰਾਵਾ ਮੈਂ ਪਾਪੀ ਬੰਦਾ, ਮੈਂ ਰੱਖ ਨਹੀਂ ਸਕਦਾ। ਆਪਾਂ ਬਾਬੇ ਅਵਤਾਰ ਸਿੰਘ ਉਹਨਾਂ ਨੂੰ ਕਹਿਣਾ ਵੀ ਸਰੋਪਾ ਪਾਓ ਗੱਲ 'ਚ ਵੀ ਮਹਾਰਾਜ ਤੁਸੀਂ ਅਕਲ ਬੁੱਧ ਬਖਸ਼ਣੀ ਜੇ ਬਸ।
ਉਹਨਾਂ ਮਹਾਰਾਜ ਦਾ ਹੱਥ ਹੋਇਆ ਤੇ ਫੇਰ ਆ
ਫਿਰ ਜਿਹੜਾ ਇਹ ਜੀਵਨ ਆ, ਇਹ ਜੀਵਨ ਲਾਵਾਂਗੇ ਭਜਨ ਬੰਦਗੀ ਦੇ ਵਿੱਚ। ਮਹਾਰਾਜ ਚੁਰਾਸੀ ਦੇ ਗੇਟ ਤੋਂ ਬਾਜਾਂਗੇ। ਕਿਉਂ ਹੋ ਗਿਆ? ਗੋਗੇ ਨੇ ਵੀ ਰੱਖ ਲੈਣੇ ਵਾਲ, ਬਾਬਿਆਂ ਤੋਂ ਪਵਾ ਲੈਣਾ ਸਰੋਪਾ, ਜੂੜਾ ਰਖਾ ਲੈਣਾ ਗੋਗੇ ਦਾ ਵੀ। ਜੂੜਾ ਪਰ ਹੋਣਾ ਪਿਛਲੇ ਗਿੱਚੀ 'ਚ ਆ ਜਾ ਕੇ,
ਜੰਗੀ ਜਹਾਜ਼
ਗਿੱਚੀ 'ਚ ਵੀ ਨਹੀਂ ਹੋਣਾ ਮਾਮਾ, ਗਿੱਚੀ 'ਚ ਵੀ ਉੱਡ ਗਏ ਓਏ।
ਆਪਾਂ ਲਵਾ ਲੈਣੇ ਆ ਟੈਨਸ਼ਨ ਥੋੜੀ ਨਾ,
ਉਹ ਤੁਹਾਡੀ
ਹੈਂ
ਲਵਾਉਣ ਲੈਣੇ ਆਪਾਂ, ਟੈਨਸ਼ਨ ਲੈ।
ਓਏ ਜਾ ਗੱਲ ਲਵਾ ਲੈਣੇ ਆ। ਇਹ ਗੈਟਅਪ ਲੱਭਦੀ ਕਿਤੇ ਉਹ?
ਉਹਨੇ ਆਖਿਆ ਨੀ ਉਹ ਮੰਗੇ ਆਂਦਾ ਇਹ ਆਪ ਨੂੰ ਕਸ ਸਟਾਈਲ ਆ ਹੋ ਗਿਆ।
ਹੂੰ ਹਾਂ, ਇਹ ਨਹੀਂ ਲੱਭਦੇ ਵਾਲ ਇਹੋ ਜਿਹੇ ਕਿਤੇ। ਹੁਣ ਵੇਲਾ ਕਿੰਨਿਆਂ ਦੇ ਵਾਲ ਸਾਰਿਆਂ ਤੂੰ ਗੰਜਾਂ ਵਿੱਚ, ਇਹ ਥੋੜੀ ਨਿੱਕੀ ਮੋਟੀ ਚੀਜ਼ ਹੈ ਕਿਤੇ।
ਤੇ ਪੈਸਾ ਫੇਰ ਵੀ ਨਹੀਂ ਆਉਂਦੇ।
ਹੈਂ
ਲੋਕ ਕਹਿੰਦੇ ਗੰਜੇ ਬੰਦੇ ਪੈਸਾ ਬੜਾ ਆਉਂਦਾ, ਤਾਂ ਪੈਸਾ ਫੇਰ ਵੀ ਨਹੀਂ ਆਉਂਦੇ, ਕੀ ਕਰਾਂ ਮੈਂ?
ਇਹ ਪੈਸੇ ਵੱਲੋਂ ਨਹੀਂ ਨਾ ਗੰਜੇ ਹੋਏ, ਇਹ ਉਦਾਂ
ਇਹ ਕਿੱਧਰ ਹੋਇਆ?
ਆਉਂਦੇ ਆ, ਇਹ ਸਾਂਭਦਾ ਨੀ, ਤੇਰੇ ਤੋਂ ਆਉਂਦੇ ਆ, ਤੂੰ
ਗੰਜੇ ਹੋਏ ਆ ਨਾ।
ਉਹ ਨਹੀਂ, ਸਾਡੇ ਦਾਦੇ ਦੇ ਵੀ ਨਹੀਂ ਹੈਗੇ, ਮੇਰੇ ਡੈਡੀ ਦੇ ਵੀ ਨਹੀਂ ਹੈਗੇ, ਪਰਿਵਾਰ ਦਾ ਹੀ ਆ।
ਦੀਦਾ ਪੈਸੇ ਪਤਾ ਕਰਦਾ ਇਹ ਵੇਖ ਲੈਂਦਾ ਬੋਰੀ ਦਾ ਮੂੰਹ ਖੋਲ ਕੇ ਪੈਸੇ ਹੈਗੇ ਆ, ਫੇਰ ਕੱਢ ਕੇ ਕਹਿੰਦਾ ਗਾਹ ਕਰਾਉਂਦਾ।
ਦਾਦੇ ਤੇ ਮੇਰੇ, ਦਾਦਾ ਤੇ ਮੇਰਾ ਵੀ ਗੰਜਾ ਸੀ। ਜਾ ਵੀਰ ਜੀ ਆ ਜਾਓ।
ਮਾਰੋ ਜਰਾ ਕੱਢ ਕੇ ਤਾੜਾ, ਉਹ ਆ ਗਿਆ ਸਾਹਮਣੇ Frandipuria। ਆ ਮੈਚ ਦਾ ਵੀ ਸਵਾਦ ਆ ਜੂਗਾ। ਆ ਯਾਰ ਨੌਜਵਾਨ
ਹੌਲੀ ਹੌਲੀ ਕਹਿੰਦੇ ਮੈਚ ਵੱਡਾ ਫਰੰਦੀਪੁਰੀਏ ਗੋਪੀ ਦੇ ਡਿੱਕੇ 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 ਚੜ੍ਹਦੇ ਵੱਲ ਮੇਰੇ ਮਿੱਤਰੋ।
ਕਹਿੰਦਾ ਨੌਜਵਾਨ, ਪਰ ਸਾਹਮਣੇ ਨੌਜਵਾਨ ਦਾ ਫਤਿਹਾਬਾਦ ਪਿੰਡ ਫੌਜੀ ਦੀ ਕਬੱਡੀ ਪੈ ਚੁੱਕੀ ਹੈ। Frandipuria ਜੱਟਾ, ਕੱਲ ਵੀ ਤੇਰੇ ਪਿੰਡ ਵੱਡੀਆਂ ਰੌਣਕਾਂ ਬਹਾਰਾਂ ਪੀਰ ਬਾਬਾ ਜੁੰਮੇ ਸ਼ਾਹ ਜੀ ਦੀ ਯਾਦ ਦੇ ਵਿੱਚ ਲੱਗਣਗੀਆਂ। ਦੂਜਾ ਜੀ ਅੱਜ ਵੀ ਇਕੱਠੇ ਇੱਕ ਪਾਸੇ
ਆ ਆ ਆ ਜੱਫੇ ਦਾ ਕਹਿੰਦੇ ਸੇਠੀ ਯੂ ਐਸ ਏ ਵਾਲਾ ਕਿ ਫਰੰਦੀਪੁਰੀਏ ਦੇ ਕਹਿੰਦੇ ਤਿੰਨਾਂ ਜੱਫਿਆਂ ਦਾ ਪੰਜ ਹਜ਼ਾਰ ਰੁਪਇਆ ਹੋਣਾ। ਹਰਚੰਦ ਜੰਡ ਸਾਡਾ ਵੀਰ, ਸਰਜੀਤ ਭਰਾ ਤੇ ਨਾਲ ਕਹਿੰਦੇ ਗੁਰਮੀਤ ਔਲਖ ਯੂ ਐਸ ਏ ਤੋਂ, ਉਹਨਾਂ ਵੱਲੋਂ ਤੇ ਅਰਸ਼ ਕੁੱਲਾ ਸਾਡਾ ਵੀਰ। ਆਹ ਤਿੰਨਾਂ ਜੱਫਿਆਂ ਦਾ ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ ਲੱਗਾ ਹੋਇਆ ਹੈ ਤੇ ਦੋ ਹਜ਼ਾਰ ਆਪਾਂ ਹੋਰ ਪਾ ਦਈਏ, ਸੱਤ ਹਜ਼ਾਰ ਕਰਤਾ ਸੇਠੀ ਯੂ ਐਸ ਏ ਉਹਦੇ ਸਾਰੇ ਮਿੱਤਰਾਂ ਵੱਲੋਂ। ਗੋਪੀ ਦੇ ਕਹਿੰਦੇ ਦੋ ਜੱਫੇ ਪੰਜ ਨਹੀਂ ਸੱਤ ਹਜ਼ਾਰ ਦੇ ਹੋਣਗੇ। ਉਧਰ ਅਰਸ਼ ਕੁੱਲਾ ਸਾਡਾ ਵੀਰ ਹੈ, ਨਾਲ ਹਰਚੰਦ ਜੰਡ ਹੈ, ਨਾਲ ਗੁਰਮੀਤ ਯੂ ਐਸ ਏ ਵਾਲਾ, ਏ ਬਲਦੇਵ ਸਿੰਘ ਜੀ ਸਰਪੰਚ ਸਾਹਿਬ,
ਏ ਬੱਲੇ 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 ਬੱਲੇ।
ਹਾਂ, ਅੱਜ ਜੀਂਦ ਵਾਲਾ ਵੇੜਾ ਵੀ ਆਇਆ, ਪੱਟੀ ਵਾਲਾ ਯਾਰੀਆਂ ਪਕਾਉਣ ਆਇਆ ਕਟੱਪੇ ਉਹਨਾਂ ਦੇ ਨਾਲ ਵੀਰ ਨੇ ਸਾਡੇ। ਪਰ ਸਾਹਮਣੇ ਦੇਖ ਰਹੇ ਆ ਚਾਰ ਜਾਫੀ ਉੱਪਰ ਬੋਲਿਆ ਹੋਇਆ ਭੋਲੂ ਜੀਂਦ ਵਾਲਾ, ਭੋਲੂ ਜੀਂਦ ਵਾਲਾ ਧੋਨੀ।
ਭੋਲੂ ਜੀਂਦ ਵਾਲਾ Frandipuria ਲਾ ਕੇ ਇੱਕ ਵਾਰੀ ਵੱਜੇ ਬੰਦੇ 'ਚ ਬੰਦਾ ਫੇਰ ਪਤਾ ਲੱਗੂਗਾ। ਉਹ ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਭੋਲੂ ਭੋਲੂ ਭੱਜ ਭੱਜ, ਉਹ ਭੋਲੂ ਭੱਜ, ਭੋਲੂ ਭੱਜ, ਭੋਲੂ ਭੱਜ। ਏ ਆਓ
ਕਰੀਮਪੁਰ ਵਾਲਾ ਕਬੱਡੀ ਪਾਵੇਗਾ ਨੌਜਵਾਨ।
ਗੁਰਪ੍ਰੀਤ ਗੋਪੀ ਨਿਊਜ਼ੀਲੈਂਡ ਤੋਂ ਸਾਡਾ ਵੀਰ ਕਹਿੰਦਾ ਵੀ ਤਿੰਨ ਹਜ਼ਾਰ ਮੇਰੇ ਵੱਲੋਂ ਪਾ ਕੇ। Frandipuria ਗੋਪੀ ਦੇ ਤਿੰਨ ਜੱਫੇ ਦਸ ਹਜ਼ਾਰ ਦੇ ਹੋ ਗਏ ਆ ਮੇਰੇ ਵੀਰੋ, ਤਿੰਨ ਜੱਫੇ ਦਸ ਹਜ਼ਾਰ ਦੇ। ਓਏ ਆ ਨਵਾਂ ਜਿਹਾ ਮੁੰਡਾ ਟੱਕਰ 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 ਸਿਰੇ ਦੀ। ਏ ਆ ਆ ਆ ਆ ਬੱਲੇ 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 ਬੱਲੇ।
ਆਓ ਬਾਰੇ ਨੂੰ ਜੱਫਾ ਲਾ ਕੇ Frandipuria ਨੇ ਮੇਲਾ ਨੱਚਣ ਲਾ ਦਿੱਤਾ। ਇੰਦਰਜੀਤ ਦਾ ਸਨਮਾਨ ਕੀਤਾ ਜਾ ਰਿਹਾ, ਕਮੋੜ ਢਾਏ ਵਾਲਾ ਪਿੰਡ ਹੈ।
ਇੰਦਰਜੀਤ ਕਮੋੜ ਢਾਏ ਪਿੰਡ ਹੈ ਸਾਡੇ ਭਰਾ ਦਾ।
ਸ਼ਰਨ ਸਾਡਾ ਵੀਰ ਵੀ ਆ ਜਾਵੇ। ਹਾਂਜੀ,
ਸਾਰੇ ਪਲੇਅਰਾਂ ਦਾ ਸਤਿਕਾਰ ਕਰਦੇ ਆ। ਹੁਣ ਸ਼ੁਰੂਆਤ ਹੋਣੀ, ਅਸਲੀ ਅੱਗ ਹੁਣ ਨਿਕਲਣੀ ਹੈ। ਨਿੰਦਰ ਭਲਵਾਨ ਜੀ ਪਟਾਕੇ ਹੁਣ ਉਧਰ ਐਲਾਨ ਵੱਡੇ ਹੋ ਗਏ ਆ, ਚਾਹੇ ਹਰਿਆਣੇ ਵਾਲੇ ਜਾਫੀ ਜੱਫਾ ਲਾਉਣ ਤੇ ਚਾਹੇ ਮੇਰੇ ਮਿੱਤਰ
ਅਲੀਏ ਕੇ ਪਿੰਡ ਨਾਲ, ਅਲੀ ਕੇ ਪਿੰਡ ਨੌਜਵਾਨ ਦਾ।
ਇਧਰ ਜਿੰਨੇ ਜਿੰਨੇ ਮਰਜ਼ੀ ਜੱਫੇ ਲੱਗਣ ਭਾਜੀ ਦੱਸ ਦਿਓ, ਕਲੀਅਰ ਕਰ ਦਿਓ, ਚਾਹੇ ਇੱਧਰ ਚਾਹੇ ਉੱਧਰ।
ਹਾਂਜੀ,
ਉਧਰ ਵੀਰ ਨੇ ਸਾਡੇ ਸੇਠੀ ਯੂ ਐਸ ਏ ਤੇ ਰਾਜੂ ਅਸੀਂ ਆਪੇ ਦੱਸੀ ਚੱਲਾਂਗੇ ਵੀਰੇ, ਕਬੱਡੀ ਵੀ ਬੋਲ ਲੈਣ ਦਿਓ, ਪੈਸੇ ਵੀ ਬੋਲਾਂਗੇ। ਜੇ ਆਪਾਂ ਪੈਸਿਆਂ ਵਾਲੇ ਬਾਹਲੇ ਚੱਕਰਾਂ 'ਚ ਪੈ ਗਏ ਫਿਰ ਕਬੱਡੀ ਨਹੀਂ ਬੋਲੀ ਜਾਣੀ, ਫਿਰ ਕਮੈਂਟਾਂ 'ਚ ਐਵੇਂ ਮੁਫਤੀ ਭਾਈ ਵੋਟਾਂ ਪਈ ਜਾਣਗੀਆਂ, ਫਾਇਦਾ ਕੀ ਆ? ਬੋਲ ਲੈਣ ਦਿਓ ਕਬੱਡੀ ਵੀਰਿਓ। ਆਓ ਸਾਹਮਣੇ ਦੁਨੀਆ ਕਬੱਡੀ ਵੇਖਣ ਆਈ ਆ। ਓ Frandipuria ਫੇਰ ਫੇਰ ਭੋਲਿਆ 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 ਮੰਗਿਆ ਭੱਜ ਹੋਏਗਾ ਬਰੂਆ ਭੱਜ।
ਫੌਜੀ ਫੱਗੂ ਫਤਿਹਾਬਾਦ ਹਰਿਆਣੇ ਵਾਲਾ ਮੁੰਡਾ ਕਬੱਡੀ ਕਬੱਡੀ ਕਰਦਾ Frandipuria ਜੱਟਾ ਹੋਠਾਂ ਮੂਹਰੇ। ਉਧਰ ਵੇਖੋ, ਉਧਰ ਵੇਖੋ, ਉਧਰ ਕੀ ਬਣ ਗਿਆ ਪਰ ਸਾਹਮਣੇ
ਪਰੇ ਪਰੇ ਪਰੇ। ਬਲਦੇਵ ਸਿੰਘ ਜੀ ਪ੍ਰਧਾਨ ਨੇ, ਵੱਡੇ ਵੀਰ ਸਾਡੇ ਸਰਪੰਚ ਸਾਹਿਬ ਧੰਨਵਾਦ। ਤੇ ਨਾਲ ਬਲਜਿੰਦਰ ਸਿੰਘ ਜੀ, ਸੁਖਦੇਵ ਸਿੰਘ ਜੀ, ਸੁਖਦੇਵ ਸਿੰਘ ਆੜਤੀਆ ਸਾਹਿਬ, ਸੁਰਜੀਤ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ ਡਾਕਟਰ ਸਾਹਿਬ ਤੇ ਨਾਲ ਸਾਡੇ ਉਧਰ ਸਤਿਕਾਰਯੋਗ ਨੇ ਬਲਵਿੰਦਰ ਸਿੰਘ ਜੀ ਜੱਜ।
ਬਲਵਿੰਦਰ ਸਿੰਘ ਜੱਜ। ਪਰ ਮੁੰਡਿਆ ਇੱਥੇ ਕੋਲੋਂ ਭੱਜ।
ਏ ਆ ਜਾਂਦਾ ਆ ਜਾਂਦਾ ਆ ਜਾਂਦਾ, ਪਰੇ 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 ਭਾਈ, ਪਰੇ ਹੋ ਜਾਓ, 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 ਪਰੇ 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 ਹੋ ਜਾਓ। ਮੇਰਾ ਰੱਬਾ, ਮੇਰਾ ਰੱਬਾ, ਮੇਰਾ ਰੱਬਾ, ਆ ਡਰਦੀ ਮੈਂ ਰੱਬ ਰੱਬ ਕਰਦੀ। ਆ ਲੋਕੀ ਕੇ ਬਾਹਰ ਯਾਰ, ਇਹਨਾਂ ਨੂੰ ਬਾਹਰ ਕੱਢੋ ਇਹਨਾਂ ਨੂੰ, ਭਰਾ ਬਣ ਕੇ ਇਹਨੂੰ ਕਾਹਦੇ ਯਾਰ।
ਏ ਤਾਂ ਢੇਰੀਆਂ ਤੋਂ ਮੋੜਿਆ।
ਨਹੀਂ ਆ ਆ ਆ ਕਾਰਡਾਂ ਨੇ ਕਾਹਤੋਂ ਆਉਂਦੇ ਯਾਰ ਵਿੱਚ, ਇਹਨਾਂ ਦਾ ਕੀ ਕੰਮ ਆ ਯਾਰ ਕਰਦੀ।
ਆਓ ਤੇਰਾਂ ਹਜ਼ਾਰ ਫੌਜੀ ਦੀ ਕਬੱਡੀ।
ਗੁਰ ਗੁਰਮੀਤ ਯੂ ਐਸ ਏ ਵੱਲੋਂ ਜੇ ਚੇਲੇ ਨੇ ਜੱਫਾ ਲਾਤਾ ਤਾਂ ਵੀ ਤੇਰਾ ਹੀਰਾ ਬਾਹਰ ਵਾਲੇ ਆ ਕਦੋਂ ਆ ਦੱਸ ਯਾਰ, ਆ ਦੱਸ ਯਾਰ ਕੌਡੀ ਰੇਡਰ ਭੱਜੂ ਕਿੱਥੇ ਯਾਰ।
ਕਿੱਧਰ ਦੀ ਕਿੱਧਰ ਦੀ ਕਿੱਧਰ ਦੀ Frandipuria, Frandipuria, Frandipuria.
ਫੌਜੀ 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 ਤੇ Frandipuria.
ਆ ਵੇਖੋ ਯਾਰ, ਆ ਆ ਨਹੀਂ ਆ ਮੈਨੂੰ ਆ ਜਿਹੜੇ ਵਿੱਚ ਆਏ ਹੋ ਯਾਰ, ਕੁਝ ਮਿਲ ਗਿਆ ਕਿ? ਇੱਕ ਬੇਨਤੀ ਕਰਦੇ ਆ, ਬੱਚੇ ਬਹੁਤ ਆਏ ਆ, ਵੱਡਾ ਰੋਡ ਚੱਲਦਾ ਭਾਈ, ਇਹਨਾਂ ਬੱਚਿਆਂ ਨੂੰ ਆਰਾਮ ਨਾਲ ਲੰਘਾਇਓ।
ਹਾਂ, ਤੇ ਨਿਸ਼ਾਨ ਮੰਡ ਅਮਰੀਕਾ, ਸੋਨੂ ਅਮਰੀਕਾ, ਬਲਜੀਤ ਅਮਰੀਕਾ, ਜੱਜ ਸਾਡਾ ਵੀਰ ਹੈ
ਅਰਸ਼ ਅਰਸ਼ ਕੁੱਲਾ ਸਾਡਾ ਵੀਰ ਤੇ ਹਰਚੰਦ ਜੰਡਾ ਨਾਲ ਸੋਭਾ ਬੋਪਾ ਰਾਏ ਤੇ ਸੁਰਜੀਤ ਸਾਡਾ ਭਰਾ।
ਅਮਰੀਕਾ।
ਚਲੋ ਬਾਈ, ਪਿੱਛੇ ਜਾ ਮੇਰਾ, ਪਿੱਛੇ ਜਾ ਵੀਰ, ਇੱਧਰ ਜਾ।
ਹਾਂਜੀ ਭਾਜੀ, ਸਾਹਮਣੇ ਦੇਖੋ ਜੀ।
ਮਿਲ ਗਿਆ ਸੌ?
ਚਲੋ ਚਲੋ ਵੀਰ ਜੀ, ਚਲੋ।
ਹਲੋ ਸੌ।
ਹਾਂ,
ਇਧਰ ਆ ਸਾਹਮਣੇ। ਸਾਹਮਣੇ ਆ ਜਾਓ। ਕਿਹੜਾ ਮੱਖੀ ਦਾ?
ਚੱਲ।
ਉਹ ਬੱਲਕੀ ਕਰਦਾ ਨਾ ਹੈ।
ਬਾਜੀਆਂ ਮਾਰਦਾ ਤਾਂ।
ਬਾਜ਼ੀਆਂ ਮਾਰਦਾ ਹੁੰਦਾ।
ਵੈਰੀ ਗੁੱਡ, ਬੜੀ ਤਗੜੀ ਗੇਮ ਹੈ। ਕੀ ਕੀਤਾ ਜੀ?
ਗੋਪੀ ਭਾਈ ਡੰਡ ਬੈਠ ਕੇ ਮਾਰ।
ਬੱਲੇ ਮੱਖੀ। ਮੱਖੀ ਕੀ ਕੀਤਾ ਜੀ?
ਭਾਜੀ ਮੈਂ ਵੀ ਬਾਜੀ।
ਬਾਜੀਆਂ ਤੇਰੇ ਸੱਚ।
ਹਾਂ, ਚਲੋ, ਹੋਰ ਨਹੀਂ ਹੈਗਾ ਕੋਈ।
ਹੋਰ ਕੌਣ ਹੈ? ਆਵੇ ਇੱਧਰ ਫੇਰ ਆ ਲੈ ਬਾਜੀ।
ਢੋਲੀ ਵਾਲੇ।
ਹਲੋ, ਹੋਰ ਕੌਣ ਹੈ?
ਹੋਰ ਉਹ ਗਿਆ ਕਮੇਟੀ ਵਾਲਾ ਕੋ।
ਆ ਜਾਓ, ਹਲੋ।